ਪੁਲਿਸ ਕਮਿਸ਼ਨਰ ਟੈਂਪੋਰਰੀ ਵਿੱਚ ਪੀਐਸ ਕੈਂਟ ਉਹਨਾਂ ਨੇ ਦੋ ਮੁਕਦਮੇ ਟਰੇਸ ਕੀਤੇ ਹੈ ਐਫਆਈਆਰ ਨੰਬਰ 166/24 ਤੇ ਐਫਆਈਆਰ ਨੰਬਰ 157/24 ਜਿਹੜਾ ਐਫਆਈਆਰ ਨੰਬਰ 166/24 ਹੈ ਉਹਦੇ ਚ ਕਿਊਜ਼ਡ ਹੈਗਾ ਸਾਹਿਲ ਅਲੈਸ ਕਾਲੂ ਉਹਦੇ ਤੇ ਆਲਰੇਡੀ 21 ਪਰਚੇ ਸੀਗੇ 307 ਦੇ ਵੀ 379B ਦੇ ਵੀ ਪਰਚੇ ਸੀ ਨਾਲ ਐਨਡੀਪੀਐਸ ਐਕਟਿਵ ਪਰਚੇ ਸੀ ਉਤੇ ਇੱਕ ਪਰਚਾ ਸੀਗਾ 452 ਤੇ 423 ਦਾ ਤੇ ਥਾਣੇ ਦੀ ਪੁਲਿਸ ਉਹਨੂੰ ਅਰੈਸਟ ਕਰਨ ਗਈ ਸੀ ਅੰਡਰ தி ਡਾਇਰੈਕਸ਼ਨਸ ਆਫ ਕਮਿਸ਼ਨਰ ਪੁਲਿਸ ਅਮਰਸੇਸ ਦਾ ਕੁਡ ਪ੍ਰੀਸਿੰਗ ਪੁਲਰ ਸਾਹਿਬ ਤੇ ਜਦੋਂ ਅਰੈਸਟ ਕਰਨ ਗਈ ਤੇ ਉਹ ਕਾਲੂ ਭੱਜਿਆ ਆਪਣੇ ਉਥੋਂ ਤੇ ਸਾਡੀ ਟੀਮ ਨੇ ਉਹਨੂੰ ਅਰੈਸਟ ਕਰ ਲਿਆ ਤੇ ਜਦੋਂ ਉਹਨੂੰ ਅਰੈਸਟ ਕੀਤਾ ਉਹਦੀ ਸਰਚ ਵਿੱਚੋਂ ਜਮਤਲਾਸ਼ੀ ਵਿੱਚੋਂ ਉਹ ਉਤੋਂ ਹੀਰੋਇਨ ਵੀ ਮਿਲੀ 265 ਗ੍ਰਾਮ ਹੀਰੋਇਨ ਮਿਲੀ ਤੇ ਜਿਹੜੇ 452 ਤੇ 23 ਦੇ ਪਰਚੇ ਵਿੱਚ ਅਰੈਸਟਤਾ ਸੀ ਪਾਈ ਹੈ ਨਾਲ ਜਿਹੜਾ ਆਹ ਵਾਲਾ ਹੈਗਾ ਇੱਕ ਨਵਾਂ ਪਰਚਾ ਵੀ ਉੱਤੇ ਦਰਜ ਰਜਿਸਟਰ ਹੋਇਆ ਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹ ਸਪਲਾਈ ਕਰਦਾ ਸੀ ਤੇ ਇਹਨੂੰ ਆਪਣਾ ਫੜਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਰ ਇਹ ਉਹ ਵੀ ਮਾਮਲਾ ਜਿਹਦੇ ਵਿੱਚ ਇੱਕ ਪੁਲਿਸ ਅਫਸਰ ਵੀ ਇਨਲੀਵਡ ਹੋਇਆ ਸੀ ਉਹ ਹੀ ਹੈ ਤੇ ਜਿਹੜੇ ਉਹਨੂੰ ਫੜਦੇ ਫੜਦੇ ਜਿਹੜਾ ਹਾਂਜੀ ਬਿਲਕੁਲ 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 ਉਹ ਇਹਦੇ ਤੇ ਗੋਰੇ ਨੂੰ ਮਾਮਲੇ ਦਰਜੇ ਪਹਿਲਾਂ ਇਹਦੇ ਤੇ 21 21 ਮੁਕਦਮੇ ਹੋਰ ਦਰਜ ਹੈਗੇ ਜੀ 21 ਮਾਮਲੇ ਜਿਹੜੇ ਦਰਜ ਨੇ ਉਹਦੇ ਵਿੱਚੋਂ ਮਾਣਜੋਗ ਦਾਤੋ ਨੂੰ ਕੋਈ ਸਜ਼ਾ ਜਾਉਤਾ ਹੋਈ ਨਹੀਂ ਉਹ ਹਾਲੇ ਸੇ ਰਿਕਾਰਡ ਚੈੱਕ ਕਰਾ ਰਹੇ ਹਾਂ ਬਾਕੀ ਕਈ ਮੁਕਦਮੇ ਚ ਹਨ ਬیل ਵੀ ਹੈ ਜੀ ਸਰ ਮੈਂ ਨੇ ਡਰੱਗਸ ਦਾ ਹੀ ਨਾ ਨਹੀਂ ਮੈਂ ਡਰੱਗਸ ਦਾ ਵੀ ਆਪਣਾ ਸਨੇਚਿੰਗ ਦਾ ਵੀ ਚੋਰੀ ਦਾ ਵੀ ਤੇ ਸਨੇਚਿੰਗ ਚੋਰੀ ਤੇ ਡਰੱਗਸ ਦਾ ਮੇਨ ਦਾ ਹੈਗਾ ਜੀ ਕਿਹੜੇ ਕਿਹੜੇ ਗਾਣੇ ਦੇ ਮਾਮਲੇ ਦਰਜ ਇਹ ਅੰਮ੍ਰਿਤਸਰ ਪੁਲਿਸ ਹਮੇਸ਼ਾ ਤਰੀਕਾ ਫਾਮਿਲੀ ਹੈ ਜਿਹਦੇ ਦਰਜ ਹੈ ਮੁਕਦਮੇ ਦਰਜ ਨੇ ਸਰ ਟੋਟਲ ਕਿੰਨੇ ਆਨੇ ਇਹ ਹਲੇ ਇਕੱਲਾ ਹੀ ਸੀਗਾ ਜੀ ਸਾਹਿਲ ਲਾਇਸਕਾ ਠੀਕ ਹੈ ਹਾਂਜੀ ਹਾਂਜੀ ਸਰ ਪਰਿਵਾਰਿਕ ਬੈਕਗ੍ਰਾਉਂਡ ਪਰਿਵਾਰਿਕ ਜਿੱਤੇ ਇੱਕ ਹੀ ਮੁਕਦਮੇ ਦਰਜ ਨੇ ਨਟੋਰੀਅਸ ਬੰਦਾ ਹੀ ਹੈ ਜੀ ਇੱਕ ਜਿਹੜਾ ਦੂਸਰਾ ਮੁਕਦਮਾ ਹੈਗਾ 157/ 24 ਉਹਦੇ ਵਿੱਚ ਗੌਰਵ ਤੇ ਸੰਦੀਪ ਅਸੀਂ ਅ ਗ੍ਰਿਫਤਾਰ ਕੀਤੇ ਹੈ ਉਹਨਾਂ ਦੀ ਏਜ ਹੈਗੀ 20 ਤੋਂ 21 ਸਾਲ ਹੈਗੀ ਹੈ ਉਹਨਾਂ ਤੋਂ ਰਿਕਵਰੀ ਅਸੀਂ ਕੀਤੀ ਹੈ ਇੱਕ ਐਕਟਿਵਾ ਇੱਕ ਮੋਟਰਸਾਈਕਲ ਦੀ ਕੀਤੀ ਹੈ ਇੱਕ ਮੋਬਾਈਲ ਫੋਨ ਤੇ ਇੱਕ ਪਿਸਟਲ ਤੇ ਦੋ ਰਾਉਂਡ ਦੀ ਅਸੀਂ ਰਿਕਵਰੀ ਕੀਤੀ ਹੈ ਇਹ ਛਾਟਾ ਬਾਈਪਾਸ ਦੇ ਰਹਿਣ ਵਾਲੇ ਹੈ ਤੇ ਇਹਨਾਂ ਤੇ ਵੀ ਆਪਣਾ ਵਕਫ-ਵਕ ਮੁਕਦਮੇ ਦਰਜ ਹੈਗੇ ਹੈ 307 ਦੇ ਵੀ ਹੈਗੇ ਤੇ 379 ਬੀ ਦੇ ਵੀ ਹਗੇ ਤੇ ਬੇਸਿਕਲੀ ਨਸ਼ੇੜੀ ਹੈਗੇ ਆ ਇਹਨਾਂ ਦਾ ਜੋ ਸੰ ਪ੍ਰੀਲੀਮਨਰੀ ਇਨਕੁਆਇਰੀ ਤੋਂ ਪਤਾ ਚੱਲੇ ਇਹਨਾਂ ਦਾ ਇੱਕ ਹੋਰ ਸਾਥੀ ਹੈ ਉਹ ਵੀ ਗ੍ਰਿਫਤਾਰ ਕਰਨ ਹਾਲੇ ਬਾਕੀ ਹੈ ਤੇ ਅਸੀਂ ਟੀਮਸ ਬਣਾ ਕੇ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ ਇਹਨਾਂ ਦੀ ਉਮਰ ਕਿੰਨੀ ਹੈ ਜਰਾ ਜੀ ਇਹਨਾਂ ਦੇ ਬੀਚ ਤੋਂ 21 ਸਾਲ ਹੈ ਜੀ ਹਾਂਜੀ ਸਰ ਇਹ ਪੜੇ ਲਿਖਿਆ ਹੈ ਜਾਂ ਅਨਪੜ੍ਹੇ ਨੇ ਨਹੀਂ ਇਹ ਕੋਈ 10ਵੀਂ ਪਾਸ ਹੈ ਕੋਈ 8ਵੀਂ ਪਾਸ ਹੈ ਜੀ ਇਹ ਨਾਲ ਉਹ ਵੀ ਕਰਦੇ ਸੀ ਕਿ ਇਹ ਬੇਸਿਕਲੀ ਜਿੰਨਾ ਤੇ ਇਹਨੇ ਮੁਕਦਮੇ ਦਰਸਨੇ ਆ ਜ਼ਿਆਦਾਤਰ 스내ਚਿੰਗ ਤੇ ਨੋਟੋਰੀਅਸ ਐਕਟੀਵਿਟੀਜ਼ ਦੇ ਚੀਜ਼ ਇਟ ਵਾਲਵਰ ਵੀਜ਼ਾ ਦੱਸਿਆ ਮੈਂ ਉਹਦਾ ਉਹਦੇ ਨਾਲ ਇਹਨਾਂ ਨੇ ਕੋਈ ਵਾਅਦਾ ਕੀਤਾ ਉਹ ਹਾਲੇ ਅਸੀਂ ਐਕਸਪਲੋਰ ਕਰ ਰਹੇ ਹਾਲੇ ਅਸੀਂ ਹਾਲੇ ਸਾਡੇ ਨੋਟਿਸ ਵਿੱਚ ਨਹੀਂ ਆਇਆ ਇਹ ਤਾਂ ਦੇਸੀ ਆ ਜਾਂ ਕਿਸੇ ਕੰਟਰੀ ਮੇਡ ਹੈ ਜੀ ਕੰਟਰੀ ਮੇਡ ਹੈ ਠੀਕ ਹੈ